ਦੇਖੋ ਜੀ, ਅੱਜ ਜੈ ਕ੍ਰਿਸ਼ਨ ਰੋੜੀ ਜੀ ਲੋਕਾਂ ਦੇ ਨਾਲ ਬਹੁਤ ਵੱਡੀ ਧੋਖਾਧੜੀ ਕਰ ਰਹੇ ਹੈ। ਪਿੰਡਾਂ ਦੇ ਵਿੱਚ ਡਿਪਟੀ ਸਪੀਕਰ ਐਮਐਲਏ ਗੜਸ਼ੰਕਰ ਵੱਲੋਂ ਇੱਕ ਫਾਰਮ ਭਰਾਏ ਜਾ ਰਹੇ ਹੈ ਕਿ ਅਸੀਂ ਸਿਲਾਈ ਮਸ਼ੀਨਾਂ ਲੇਡੀਜ਼ ਨੂੰ ਦਵਾਂਗੇ। ਪਹਿਲੀ ਗੱਲ ਤੇ ਚੋਣ ਜ਼ਾਬਤਾ ਦੇ ਦੌਰਾਨ ਇਹ ਕਰਨਾ ਇਹ ਪਰਚਾ ਹੋ ਸਕਦਾ, ਮੈਂ ਦੱਸਣਾ ਚਾਹੁੰਦੀ ਹਾਂ। ਦੂਸਰੀ ਗੱਲ, ਮੈਂ ਆਪਣੀਆਂ ਭੈਣਾਂ ਨੂੰ ਸੁਚੇਤ ਕਰਨਾ ਚਾਹੁੰਦੀ ਹਾਂ ਕਿ ਤੁਹਾਨੂੰ ਬੁੱਧੂ ਬਣਾ ਰਹੇ ਹੈ, ਚਾਰ ਸੌ ਵੀਹ ਠੱਗੀ ਕਰ ਰਹੇ ਹੈ, ਤੁਹਾਡੇ ਨਾਲ ਧੋਖਾ ਕਰ ਰਹੇ ਹੈ। ਇਹਨਾਂ ਨੇ ਕੇਜਰੀਵਾਲ ਸਾਹਿਬ ਔਰ ਇਹਨਾਂ ਦੀ ਪਾਰਟੀ ਨੇ ਹਜ਼ਾਰ ਰੁਪਏ ਦੇ ਫਾਰਮ ਭਰਾਏ ਸੀ ਕਿ ਅਸੀਂ ਹਜ਼ਾਰ ਹਜ਼ਾਰ ਰੁਪਏ ਜਿਹੜਾ ਭੈਣਾਂ ਨੂੰ ਦਵਾਂਗੇ। ਹਜ਼ਾਰ ਰੁਪਏ ਇਹਨਾਂ ਨੇ ਦਿੱਤਾ ਨਹੀਂ ਔਰ ਹੁਣ ਨਵੇਂ ਫਾਰਮ ਚੱਕ ਕੇ ਲਾਏ ਹੈ। ਮੈਂ ਆਪਣੇ ਲੋਕਾਂ ਨੂੰ ਬੇਨਤੀ ਵੀ ਕਰਦੀ ਹਾਂ ਕਿ ਜਿਹੜੀ ਜਿਹੜੀ ਜਗ੍ਹਾ ਇਹ ਸਿਲਾਈ ਮਸ਼ੀਨਾਂ ਦੇ ਫਾਰਮ ਭਰਨ ਆ ਰਹੇ ਹੈ, ਤੁਸੀਂ ਕਾਈਂਡਲੀ ਜਿਹੜਾ ਮੈਨੂੰ ਇਨਫੋਰਮ ਕਰੋ, ਮੈਨੂੰ ਫੋਨ ਕਰੋ ਔਰ ਨਾਲ ਜਿਹੜਾ ਜਾਣਕਾਰੀ ਦਿਓ, ਇਹਨਾਂ ਦੇ ਉੱਤੇ ਅਸੀਂ ਕਾਰਵਾਈ ਕਰਾਈਏ। ਔਰ ਦੂਸਰੀ ਗੱਲ ਮੈਂ ਕਹਿਣਾ ਚਾਹੁੰਦੀ ਹਾਂ, ਜਿੰਨੇ ਲੋਕਾਂ ਦੇ ਉੱਤੇ ਜੈ ਕ੍ਰਿਸ਼ਨ ਰੋੜੀ ਨੇ ਧੱਕਾ ਕਰਾਇਆ, ਪਰਚੇ ਕਰਾਏ, ਉਹ ਆਪਣੇ ਪਿੰਡਾਂ ਦੇ ਵਿੱਚ ਕੰਨ ਖੋਲ ਕੇ ਸੁਚੇਤ ਹੋ ਕੇ ਇਸ ਗੱਲ ਨੂੰ ਦੇਖਣ। ਅਗਰ ਉੱਤੇ ਫਾਰਮ ਭਰਾਉਣ ਆਉਂਦੇ ਸਿਲਾਈ ਮਸ਼ੀਨਾਂ ਦੇ, ਤਾਂ ਤੁਹਾਡੀ ਇਹ ਭੈਣ ਬੈਠੀ ਹੈ, ਤੁਹਾਡਾ ਬਦਲਾ ਰੋੜੀ ਤੋਂ ਲਏਗੀ ਇਹਦੇ ਤੇ ਤੇ ਇਹਦੀ ਸਰਕਾਰ ਤੇ ਪਰਚਾ ਕਰਾਏਗੀ। ਤਕੜੇ ਹੋ ਕੇ ਮੈਨੂੰ ਫੋਨ ਕਰੋ ਤਾਂ ਕਿ ਇਹਨਾਂ ਦੀ ਚੋਰੀ ਔਰ ਇਹਨਾਂ ਦੀ ਠੱਗੀ ਬੇਈਮਾਨੀ ਫੜ ਸਕੀਏ।